ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਉੱਥੇ ਤੇਰੀ ਵੀਡੀਓ
ਕਿਸਾਨ ਵੀਰੋ, ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਪਿੰਡ ਗੱਗੋ ਬੂਹੇ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਝਬਾਲ ਦੇ ਇਹ ਪਿੰਡ ਬਿਲਕੁਲ ਲਾਗੇ ਆ, ਕੋਈ 5-6 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਦੀ। ਜੇਕਰ ਕੋਈ ਮੇਰਾ ਭਰਾ ਹਰੀਕੇ ਪੱਤਣ ਤੋਂ ਆ ਰਿਹਾ, ਹਰੀਕੇ ਪੱਤਣ ਤੋਂ ਤੁਸੀਂ ਜਦੋਂ ਭਿੱਖੀਵਿੰਡ ਵਿਜ਼ਿਟ ਕਰੋਗੇ ਤੇ ਭਿੱਖੀਵਿੰਡ ਤੋਂ ਜਿਹੜੀ ਅੰਮ੍ਰਿਤਸਰ ਨੂੰ ਸੜਕ ਜਾਂਦੀ ਹੈ ਵਾਇਆ ਝਬਾਲ, ਤੇ ਝਬਾਲ ਤੋਂ ਪਹਿਲਾਂ ਹੀ 5-6 ਕਿਲੋਮੀਟਰ ਪਿੰਡ ਆ ਜਾਂਦਾ, ਠੀਕ ਹੈ ਜੀ।
ਵੀਡੀਓ ਥੋੜੀ ਬਣਾ ਲਈ ਹੈ ਮੁੜ ਕੇ ਤਾਂ।
ਇਸੇ ਸੜਕ ਦੇ ਉੱਪਰ ਮੇਨ ਅੱਡੇ ਤੇ ਵੀਰ ਰਾਜੂ ਹੁਣਾਂ ਦਾ ਘਰ ਆ, ਠੀਕ ਹੈ ਜੀ। ਇਸੇ ਮੇਨ ਅੱਡੇ ਤੋਂ ਇੱਕ ਸੜਕ ਨਿਕਲਦੀ ਹੈ ਪਿੰਡ ਦੁਬਲੀਆਂ ਮਾਲੂਵਾਲ ਸੰਤਾਂ ਨੂੰ, ਠੀਕ ਹੈ ਜੀ। ਤੇ ਇਸੇ ਸੜਕ ਦੇ ਉੱਪਰ ਕੋਈ 150, 200 200 ਮੀਟਰ ਦੀ ਦੂਰੀ ਤੇ ਇਹਨਾਂ ਦੀ ਆਪਣੀ ਜਿਹੜੀ ਚੱਕੀ ਆ, ਫੀਡ ਫੈਕਟਰੀ ਵੀ ਕਹ ਲਓ, ਚੱਕੀ ਵੀ ਆ, ਠੀਕ ਹੈ ਜੀ। ਤੇ ਨਾਲ ਦੀ ਨਾਲ ਹੀ ਜਿਹੜਾ ਇੱਕ ਘਰੇਲੂ ਪਰਿਵਾਰ ਆ, ਐਨੀਮਲ ਜਿਹੜੇ ਘਰੇ ਵੀ ਰੱਖੇ ਹੈਗੇ, ਆਪਾਂ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਇਸ ਘਰੋਂ ਆਪਾਂ ਅੱਜ ਤੋਂ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਇੱਕ ਵੱਡੀ ਮੱਝ ਦਿਖਾਈ ਸੀਗੀ, ਲੰਡੀ ਮੱਝ ਸੀਗੀ, ਭਾਰੀ ਫੁੱਲ ਵਜਨ weight ਵਾਲੀ, 16-17 ਕਿਲੋ ਵਾਲੀ ਮੱਝ ਦੇ ਦਰਸ਼ਨ ਕਰਾਏ ਸੀ ਤੁਹਾਨੂੰ। ਨਾਲ ਦੀ ਨਾਲ ਹੀ ਉਸੇ ਮੱਝ ਦੀ ਆਪਾਂ ਤੁਹਾਨੂੰ ਅੱਜ ਝੋਟੀ ਦਿਖਾ ਦਿਆਂਗੇ। ਖੀਰੀ ਝੋਟੀ ਆ, ਇੱਕ ਰੰਗ ਜੈਡ ਬਲੈਕ ਆ, ਬੜੀ ਪਿਆਰੀ ਝੋਟੀ ਆ। ਕਿਸੇ ਭਰਾ ਨੂੰ ਪੂਰੀ ਵੀਡੀਓ ਵੀ ਚਾਹੀਦੀ ਆ ਪਿਛਲੇ ਸਾਲ ਵਾਲੀ ਉਸੇ ਮੱਝ ਦੀ, ਉਹ ਨਾਲ ਮੱਝ ਦੀ ਵੀਡੀਓ ਵੀ ਤੁਹਾਨੂੰ ਮਿਲ ਜੂਗੀ, ਕਿਉਂਕਿ ਵਿੱਚੋਂ ਲਿੰਕ ਤੁਹਾਨੂੰ ਭੇਜ ਦਿੱਤਾ ਜਾਊਗਾ। ਕੱਟੀ ਬਹੁਤ ਸ਼ਾਨਦਾਰ ਦਿਖਾਉਣੀ ਹੈ ਤੁਹਾਨੂੰ। ਇੱਕ ਬਹੁਤ ਪਿਆਰੀ ਵੱਛੀ ਪਲੂਣ, ਪਹਿਲਾ ਸੂਆ ਵੱਛੀ ਸੂਣੀ ਹੈ, ਖੀਰੀ, ਮੂੰਹੋਂ ਦੰਦੀ ਖੀਰੀ ਆ। ਵੀਡੀਓ ਦੇ ਵਿੱਚ ਆਪਾਂ ਮੂੰਹੋਂ ਦੰਦੀ ਤੁਹਾਨੂੰ ਕਨਫਰਮ ਕਰਾ ਦਿਆਂਗੇ। ਇੱਕ ਤੋਕੜ ਗੱਬਣ ਵਹਿੜ ਆ ਤੇ ਬਿਲਕੁਲ ਇੱਕ ਡਬਲ ਕੋਟ ਦੇ ਵਿੱਚ ਜਰਮਨ ਸ਼ੈਫਰਡ, ਦੋ ਫੀਮੇਲਾਂ ਨੇ। 4 ਅਗਸਤ, ਸਮਾਂ ਕੋਈ ਸ਼ਾਮ ਦੇ 5 ਵਜੇ ਆਪਾਂ ਵੀਡੀਓ ਬਣਾ ਰਹੇ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਰਾਜੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਸੰਧੂ ਸਾਹਿਬ?
ਮਹਾਰਾਜ ਠੀਕ ਸੇਤਾ ਰਾਜੀ ਆ।
ਹਾਂਜੀ ਹਾਂਜੀ ਹਾਂਜੀ
ਭਾਜੀ, ਇੱਕ ਆਪਾਂ ਵੀਡੀਓ ਬਣਾਈ ਸੀ ਅੱਜ ਤੋਂ ਕੋਈ ਸਾਲ ਕੁ ਪਹਿਲਾਂ, ਉਹਦੇ ਵਿੱਚ ਵੀ ਆਪਾਂ ਵੱਡੀ ਮੱਝ ਆਪਣੇ ਘਰੋਂ ਸੇਲ ਕੀਤੀ ਸੀ।
ਹਾਂਜੀ, ਬਣਾਈ। ਹਾਂਜੀ, ਉਹ 15-16 ਕਿਲੋ ਦੁੱਧ ਸੀ ਉਹਦੇ ਥੱਲੇ ਕੀਤੀ ਆ।
ਹਾਂਜੀ, ਤੇ ਅੱਜ ਤੀਜਾ ਸੂਆ ਸੀ ਉਹ।
ਤੀਜਾ ਸੂਆ ਸੀ। ਹਾਂਜੀ ਹਾਂਜੀ
ਅੱਜ ਉਸੇ ਮੈਨੂੰ ਲੱਗਦਾ ਵੀ ਉਸੇ ਮੱਝ ਦੀ ਇੱਕ ਝੋਟੀ ਦਿਖਾ ਰਹੇ ਆ, ਖੀਰੀ ਕੱਟੀ ਆ, ਬੜੀ ਪਿਆਰੀ, ਇੱਕ ਰੰਗ ਜੈਡ ਬਲੈਕ ਆ।
ਹਾਂਜੀ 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 ਹਾਂਜੀ।
ਬਾਕੀ ਉਹ ਮੱਝ ਤੇ ਤੁਸੀਂ ਦੱਸ ਰਹੇ ਸੀ ਵੀ ਅੱਜ ਤੱਕ ਵੀ ਫੋਨ ਆਈ ਜਾਂਦੇ ਆ।
ਉਹ ਅਜੇ ਵੀ ਆ ਜਾਂਦੇ ਫੋਨ ਵੀਡੀਓ ਵੇਖ ਕੇ, ਅਜੇ ਵੀ ਕੋਈ ਆਖ ਦਿੰਦਾ ਮੱਝ। ਉਹਨਾਂ ਦੇ ਵੀ ਫੋਨ ਆਪਾਂ ਨੂੰ ਬਹੁਤ ਆਏ ਜਲੰਧਰ ਵਾਲਿਆਂ ਦੇ ਵੀ, ਜਿੰਨਾ ਖੜੀ ਸੀ ਕਿ ਹੋਰ ਹੈਗੀ ਮੱਝ ਉਹੋ ਜਿਹੀ ਕੋਈ ਤੇ ਸਾਨੂੰ ਦਿਓ, ਤੇ ਮੈਂ ਕਿਹਾ ਵੀ ਨਹੀਂ ਹੋਰ ਮੈਂ ਆਪਣੇ ਕੋਲ।
ਠੀਕ ਆ ਜੀ, ਠੀਕ ਆ ਜੀ। ਉਹ ਜਲੰਧਰ ਗਈ ਸੀ।
ਹਾਂਜੀ, ਜਲੰਧਰ ਗਈ ਸੀ।
ਠੀਕ ਆ। ਇੱਕ ਖੀਰੀ ਵੱਛੀ ਬਹੁਤ ਪਿਆਰੀ ਤੁਸੀਂ ਵੇਚ ਰਹੇ ਜੇ, ਆਪਾਂ ਥੋੜਾ ਜਿਹਾ ਵੀਰ ਜੀ ਲਾਗਿਓਂ ਵਿਖਾ ਦਈਏ।
ਹਾਂਜੀ ਹਾਂਜੀ, ਇਹ ਵੱਛੀ।
ਇੱਕ ਖੀਰੀ ਵੱਛੀ ਦੋਸਤੋ ਤੁਹਾਨੂੰ ਦਿਖਾਵਾਂਗੇ, ਮੂੰਹੋਂ ਦੰਦੀ ਖੀਰੀ ਆ, ਕਨਫਰਮ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਕੀ ਆ ਪਲੂਣ, ਪਹਿਲਾ ਸੂਆ ਸੂਣੀ ਆ, ਮੂੰਹੋਂ ਦੰਦੀ ਵੀ ਤੁਹਾਨੂੰ ਚੈੱਕ ਕਰਾਵਾਂਗੇ। ਭਾਜੀ ਤਕਰੀਬਨ ਵੱਛੀ ਆਪਣੇ ਘਰੇਲੂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਘਰੇ ਮਾਲ ਤੁਸੀਂ ਰੱਖਿਆ, ਘਰ ਦੀ ਵੱਛੀ ਆਪਣੇ।
ਹਾਂਜੀ ਹਾਂਜੀ, ਬਿਲਕੁਲ ਜੀ, ਘਰ ਦੀ, ਆਪਣਾ ਕੋਈ ਵੀ ਪਸ਼ੂ ਬਾਹਰੋਂ ਖਰੀਦਿਆ ਨਹੀਂ ਆ, ਸਾਰੇ ਪਸ਼ੂ ਆਪਣੇ ਘਰ ਦੇ।
ਠੀਕ ਹੈ ਜੀ। ਵੈਸੇ ਗਾਂਹ ਇਰਾਦਾ ਤੁਹਾਡਾ ਵੀ ਬਣਦਾ ਵੀ ਮਾੜਾ ਮਾੜਾ ਜਿਵੇਂ ਵਪਾਰ ਦਾ ਕੰਮ ਵੀ ਸ਼ੁਰੂ ਕਰ ਲਈਏ।
ਉਹ ਵੇਖਾਂਗੇ, ਚਲੋ ਜੋ ਰੱਬ ਨੂੰ ਭਾਉਂਦਾ ਹੋਊਗਾ ਵੇਖਾਂਗੇ ਬਾਅਦ, ਪਰ ਅਜੇ ਆਪਾਂ ਆਪਣੇ ਪਸ਼ੂ ਇਸੇ ਕਰਕੇ ਸੇਲ ਕਰਨ ਲੱਗੇ, ਪਸ਼ੂ ਘੱਟ ਕਰ ਲਈਏ, ਫਿਰ ਦੇਖਾਂਗੇ ਉਦੋਂ ਬਾਅਦ ਆਇਆ ਗਿਆ।
ਹਾਂ ਆ ਤੇ ਆਇਆ ਗਿਆ ਰਹਿੰਦਾ ਪਸ਼ੂ, ਕੋਈ ਦੋ ਡੰਗਰ ਲਿਆਉਣੇ ਵੀ ਪੈਣ ਤੇ ਚਲੋ ਜ਼ਿਆਦਾ ਇਧਰੋਂ ਕੰਮ ਟਾਇਟ ਨਾ ਹੋਵੇ।
ਹਾਂਜੀ ਹਾਂਜੀ, ਪਰ ਇਹ ਆਪਣੇ ਡੰਗਰ ਘਰ ਦੇ ਆ ਜੀ ਸਾਰੇ।
ਤੇ ਭਾਜੀ ਇਹ ਵੱਛੀ ਜਿਵੇਂ ਪਲੂਣ ਪਹਿਲਾ ਸੂਆ HF breed ਦੇ ਵਿੱਚ ਵੱਛੀ ਹੈ, ਬਾਕੀ ਥੱਲਿਓਂ ਪੂਰੀ ਫੱਬੀ ਖੜੀ ਆ।
ਹਾਂਜੀ ਇਹ, ਹਾਂਜੀ, ਇਹ ABS ਮਤਲਬ ਸਾਂਭ ਦੀ ਜੇ।
ਠੀਕ ਹੈ ਜੀ। ਲਓ ਵੀ ABS ਦੇ ਦੋਸਤੋ ਸੀਮਨ ਦੀ ਇਹ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਆ। ਮੁੱਠੀ ਮੁੱਠੀ ਥਣ, ਵੰਡ ਵਿਰਲ ਮੇਰਾ ਭਰਾ ਤੁਸੀਂ ਆਪ ਚੈੱਕ ਕਰ ਲਓ। ਵੈਸੇ ਇੱਕ ਉਦਾਹਰਨ ਵਜੋਂ ਜਾਂ ਫੋਰ ਐਗਜ਼ਾਮਪਲ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਬਿਲਕੁਲ ਵੰਡਾ ਵਿਰਲਾ ਵੇਖ ਕੇ ਵੀ ਮਰਲੇ ਦੀਆਂ ਮਰਲੇ ਵੰਡਾਂ ਨੇ। ਬਾਕੀ ਥਣ ਥੁਣ ਤੁਸੀਂ ਵੇਖੋਗੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ ਆ। ਸਾਫ ਸੁਥਰੀ ਹੈ ਵੱਛੀ, ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਬੈਕ ਸਾਈਡ ਲੇਵਾ ਕਰਮਾਂ ਵਾਲੀ ਬਣਾਈ ਖੜੀ ਆ। ਸੋ ਬਿਲਕੁਲ ਪਲੂਣ ਪਹਿਲਾ ਸੂਆ, ਮੂੰਹੋਂ ਦੰਦੀ। ਇੱਕ ਵਾਰੀ ਭਾਜੀ ਆਪਾਂ ਮਾੜਾ ਜਿਹਾ ਹੋ ਸਕਿਆ ਤੇ ਜੇ ਚੈੱਕ ਕਰਾ ਦਈਏ।
ਹਾਂਜੀ, ਲਿਆਓ,
ਆਹ ਦੇਖੋ ਜੀ, ਆਹ ਲਓ ਜੀ, ਬਿਲਕੁਲ ਖੀਰੀ ਵੱਛੀ ਆ ਮੇਰਾ ਭਰਾ, ਕਨਫਰਮ ਹੋ ਗਈ ਹੈ।
ਲਓ ਜੀ।
ਠੀਕ ਹੈ ਜੀ, ਆਹ ਦੇਖੋ। ਸੋ ਖੀਰੀ ਵੱਛੀ ਆ, ਪਹਿਲਾ ਸੂਆ ਵੱਛੀ ਆ, ਬਾਕੀ ਰੰਗ ਬਾਜ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਠੀਕ ਹੈ ਜੀ, ਡੱਬੀ ਵੱਛੀ ਆ। ਤੇ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਆਪਣੇ ਸਾਰੇ ਖਰੀਦਦਾਰ ਭਰਾਵਾਂ ਨੂੰ ਵੀ ਹਜੇ ਕੱਦ ਕਾਠ ਵਾਲੇ ਪਾਸਿਓਂ ਕਰਮਾਂ ਵਾਲੀ ਨੇ ਪੂਰੇ ਕੜਾਲ ਕੱਢਣੇ ਆ, ਕਿਉਂਕਿ ਅਜੇ ਜਵਾਨ ਹੋਣਾ ਇਹਨੇ, ਅਜੇ ਉਮਰ ਹੀ ਸਾਰੀ ਬੱਚੀ ਦੀ 2 ਸਾਲ ਦੇ ਅੰਦਰ ਬਾਹਰ ਆ।
ਇਹਦੀ 26 ਮਹੀਨੇ ਜੀ, 26 ਮਹੀਨੇ ਉਮਰ ਜੇ ਇਹਦੀ, 26 ਮਹੀਨੇ ਉਮਰ ਹੈ ਇਹਦੀ।
ਹਾਂਜੀ ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਆ ਤਕਰੀਬਨ ਉਹੀ ਭਾਜੀ 2 ਸਵਾ ਕੁ 2 ਸਾਲ ਦੀ ਅਜੇ ਪੂਰੀ ਵੀ ਨਹੀਂ ਹੋਈਗੀ।
ਹਾਂਜੀ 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 ਹਾਂਜੀ,
ਤੇ ਮਦਰ ਦਾ ਭਾਜੀ ਮਿਲਕ ਰਿਕਾਰਡ ਵੀ ਚੰਗਾ ਰਿਹਾ ਹੋਊਗਾ ਇਹਦਾ, 35-36 ਲੀਟਰ ਹੈ, HF breed ਦੇ ਵਿੱਚੋਂ ਹੀ ਆਈ ਆ।
ਉਹ ਤੇ 35-36 ਲੀਟਰ ਸੀ ਜੀ। ਹਾਂਜੀ ਹਾਂਜੀ, ਬਿਲਕੁਲ ਜੀ, HF breed ਜੀ ਹੋ ਗਈ।
ਠੀਕ ਹੈ ਭਾਜੀ, ਥੋੜਾ ਖੋਲ ਕੇ ਇੱਕ ਵਾਰੀ ਆਪਾਂ ਮਾੜੇ ਜਿਹੇ ਤੋੜ ਕੇ ਦਰਸ਼ਨ ਕਰਾ ਦਈਏ। ਸੋ ਵੱਛੀ ਦੋਸਤੋ ਬਹੁਤ ਖੂਬਸੂਰਤ ਆ, ਇੱਕ ਵਾਰੀ ਆਪਾਂ ਤੁਹਾਨੂੰ ਤੋਰਾ ਤਾਰਾ ਚੈੱਕ ਕਰਾ ਦਿੰਨੇ ਆ। ਸੋ ਖੀਰੀ ਵੱਛੀ ਆ। ਅੱਗੇ ਜਿਹੜਾ ਵੀ ਕੋਈ ਫਾਰਮਰ ਭਰਾ ਆਪਣਾ ਲੈ ਕੇ ਜਾਣਾ ਚਾਹੂਗਾ, ਚਾਹੇ ਕਿਸੇ ਨੇ ਸਮਾਲ ਫਾਰਮ ਦੇ ਵਿੱਚ ਬਿਗਨਰ ਭਰਾ ਨੇ ਕਿਸੇ ਨੇ ਬਿਲਕੁਲ ਸ਼ੁਰੂਆਤ ਕਰਨੀ ਆ ਤੇ ਚੰਗੀ ਵੱਛੀ ਤੁਸੀਂ ਪਾਉਣੀ ਚਾਹੁੰਦੇ ਹੋ ਤੇ ਮੇਰਾ ਖਿਆਲ ਆ ਵੀ ਵੱਛੀ ਇੱਕ ਬੈਸਟ ਆਪਸ਼ਨ ਆ ਤੁਹਾਡੇ ਲਈ। ਰੰਗ ਬਾਜ, ਉੱਪਰੋਂ ਰੰਗ ਪ੍ਰਿੰਟ ਬਹੁਤ ਸੋਹਣਾ। ਵੈਸੇ ਥੱਲੇ ਜੇਕਰ ਆਪਾਂ ਧਿਆਨ ਮਾਰੀਏ ਤੇ ਤਿਆਰੀ ਆਲਮੋਸਟ ਕੰਪਲੀਟ ਆ। ਸੋ ਕੱਢ ਜਿਹੜਾ ਭਾਜੀ 2-3 ਦਿਨ 4 ਦਿਨ ਕੱਢ ਵੀ ਜਾਵੇ ਹਨਾ।
ਬਿਲਕੁਲ ਬਿਲਕੁਲ ਜੀ, ਬਸ ਇਹੋ ਹੀ 2 ਦਿਨ ਲੈ ਜੇ, 4 ਲੈ ਜੇ ਜਾਂ ਇੱਕ ਲੈ ਲੈ।
ਹਾਂ ਆਹ ਦੇਖੋ ਜੀ, ਕਰੋ ਚੈੱਕ। ਬਹੁਤ ਸੋਹਣਾ ਲੇਵਾ ਦੋਸਤੋ, ਇੱਕ ਫਿਕਸ ਲੇਵਾ ਹੈ, ਥਣ ਹੱਥੀ ਮੁੱਠੀ ਵਾਲਾ।
ਇਹ ਤਾਂ ਧੁੰਨ ਤੋਂ ਸਟਾਰਟ ਹੁੰਦਾ ਲੇਵਾ ਜੀ, ਸੂਣ ਨੂੰ ਲੱਗਣਾ ਇਹਦੀ ਮਾਂ ਦਾ ਬਹੁਤ ਜ਼ਿਆਦਾ ਹੈ।
ਹਾਂ ਆਹ ਦੇਖੋ, ਠੀਕ ਹੈ ਜੀ, ਲਿਆਓ ਮੋੜ ਦੋ ਭਾਜੀ। ਲਓ ਵੀ, ਠੀਕ ਹੈ ਜੀ। ਸੋ ਆਪਾਂ ਹਮੇਸ਼ਾ ਹੀ ਦੋਸਤੋ ਕਹਿੰਦੇ ਆ ਵੀ ਕਿਸੇ ਭਰਾ ਦੀ ਚੰਗੀ ਸੇਵਾ ਹੋਈ, ਕਿਸੇ ਫਾਰਮਰ ਭਰਾ ਦੀ ਚੰਗੀ ਸੇਵਾ ਹੋਵੇ ਤੇ ਫੇਰ ਹੀ ਕਰਮਾਂ ਵਾਲੀਆਂ ਖੀਰੀਆਂ ਜਾਂ ਖੀਰੀਆਂ ਦੋਂਦੀਆਂ ਸੂੰਦੀਆਂ ਨੇ। ਅਦਰਵਾਈਜ਼ ਕਈ ਵਾਰ ਪਸ਼ੂ ਪੱਕ ਕੇ ਜਾਂ ਪੁੱਜ ਕੇ ਬਣਦਾ। ਠੀਕ ਹੈ ਜੀ। ਤੇ ਇਹ ਮਿਹਨਤ, ਇਹ ਬਿਲਕੁਲ ਇੱਕ ਚੰਗੀ ਸੇਵਾ ਕੀਤੀ ਹੋਵੇ ਜਿੱਥੇ, ਉੱਥੇ ਰਿਜ਼ਲਟ ਵੇਖਣ ਦੇ ਵਿੱਚ ਮਿਲਦੇ ਆ। ਵੱਛੀ ਬਹੁਤ ਪਿਆਰੀ ਆ, ਸਾਫ ਸੁਥਰੀ ਹੈ, ਖੀਰੀ ਆ, ਮੂੰਹ ਦੰਦੀ।
ਬਾਕੀ ਤੁਸੀਂ ਪ੍ਰੋਪਰ ਜਿਹੜਾ ਅੱਗੋਂ ਪਿੱਛੋਂ ਬਹਿਣੀ ਇੱਕ ਬਹਿਣੀ ਪੈ ਵਾਲੇ ਪਾਸਿਓਂ ਪੂਰੀ ਤਸੱਲੀ ਨਾਲ ਦੇਖ ਹੀ ਲਈ ਆ। ਲੇਵੇ ਦੀ ਕਰਮਾਂ ਦੀ ਸਾਫ ਸੁਥਰੀ ਆ, ਠੀਕ ਆ ਜੀ। ਚਾਰੇ ਥਾਂ ਦਾ ਕੋਈ ਫੋੜ ਛਾਂਕ ਨਹੀਂ ਗੀ, ਨਜਾਇਜ਼ ਵਾਧੂ ਘਾਟੂ। ਬਹੁਤ ਵਧੀਆ। ਭਾਜੀ ਡਿਮਾਂਡ ਮੁੱਲ ਕੀ ਕਰਦੇ ਪਏ ਜੀ?
ਮੁੱਲ ਇਹਦਾ ਆਪਾਂ ਜੀ ਫੋਨ ਤੇ ਕਰਾਂਗੇ ਇਹਦਾ ਮੁੱਲ।
ਮੁੱਲ ਫੋਨ ਤੇ ਆ। ਤੁਸੀਂ ਵੇਖੋਗੇ ਜਿੱਦਾਂ ਮਰਜ਼ੀ ਆਪਾਂ ਹੱਥ ਹੁੱਥ ਲਾ ਕੇ ਖੁਦ ਤੁਹਾਨੂੰ ਤਸੱਲੀ ਕਰਾ ਰਹੇ ਆ, ਪਰ ਤੇ ਆਪਾਂ ਜਿਹੜੀ ਤੁਹਾਨੂੰ ਵੱਛੀ ਦਿਖਾਤੀ ਆ, ਮੁੱਲ ਇਹਦਾ ਖਾਸ ਤੌਰ ਤੇ ਫੋਨ ਤੇ ਹੋਊਗਾ। ਤੇ ਭਾਜੀ ਸੈਕਿੰਡ ਨੰਬਰ ਤੇ ਆਪਣੇ ਕੋਲ ਉਧਰਲੇ ਪਾਸੇ ਆ ਦੋ ਪਸ਼ੂ ਇੱਧਰ ਵੀ ਖੜੇ ਆ।
ਹਾਂਜੀ, ਲੀਟਰ ਦਿੱਤਾ ਜੀ।
ਠੀਕ ਹੈ ਜੀ।
ਤੇ ਇਹ ਐਰਕੀ ਇਹਦਾ ਹੋਰ ਵੱਧ ਵੀ ਹੋ ਸਕਦਾ।
ਅੱਛਾ ਜੀ।
ਹਾਂਜੀ,
ਮਤਲਬ ਕਿ ਹੁਣ ਸੂਆ ਕਿੰਨਵਾਂ ਸੂਣੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਗੱਬਣ ਦਾ ਤੀਜੇ ਸੂਏ ਦੀ ਆ।
ਹਾਂਜੀ, 4 ਮਹੀਨੇ ਦੀ ਗੱਭਣ ਆ, ਸੈਕ ਦਾ ਟੀਕਾ ਲੱਗਾ, ਪਰ ਮੈਨੂੰ ਸਾਹ ਦਾ ਨਹੀਂ ਪਤਾ ਜੀ ਕਿਹੜੇ ਦਾ।
ਠੀਕ ਹੈ ਜੀ।
ਹਾਂਜੀ,
ਮਤਲਬ ਦੂਜੇ ਸੂਬੇ ਦੇ ਵਿੱਚ ਆਪਾਂ ਮਤਲਬ ਕਿ ਜਿਹੜਾ ਦੁੱਧ ਚੋਇਆ 25 ਲੀਟਰ ਤੋਂ ਬਾਹਰ ਹੀ।
ਪਲੱਸ ਹੈ ਜੀ, ਪਲੱਸ 26 27 ਚ ਹੋਇਆ, ਆਪਾਂ 25 ਆਨੇ ਆ।
ਠੀਕ ਆ ਜੀ।
ਆਪਣੀ ਆਦਤ ਹੀ ਨਹੀਂ ਉਹੋ ਜੀ ਜਾਂ ਵਧਾ ਚੜਾ ਕੇ ਜ਼ਿਆਦਾ ਗੱਲ ਕਰਦੀ ਵੀ, ਮਤਲਬ ਆਪਾਂ 26 27 ਚ ਹੋਇਆ, ਆਪਾਂ 25 ਆਨੇ।
ਅੱਛਾ ਭਾਜੀ ਹੁਣ ਕਿੰਨਾ ਮੌਕੇ ਤੇ?
ਹੁਣ ਇਹਦੇ ਥੱਲੇ ਦੁੱਧ 13 ਕਿਲੋ, ਪਰ 12 ਕਰਕੇ ਆਵੇ ਅਗਲਾ, ਕਿਸੇ ਵੇਲੇ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ।
ਠੀਕ ਆ ਜੀ।
ਹਾਂਜੀ
ਤੇ 12 ਕਰਕੇ ਹੁਣ ਸੌਦਾ ਕਰੇ, ਵੈਸੇ 12 ਤੋਂ ਬਾਹਰ ਹੀ ਹੈ, 13 12 ਤੇ।
ਹਾਂਜੀ, 12 ਤੋਂ ਬਾਹਰ ਹੋਊਗਾ ਜੀ।
ਤੇ ਕਿੰਨੇ ਮਹੀਨੇ ਦੀ ਹੁਣ ਗੱਬਣਾ ਜੀ?
4 ਮਹੀਨੇ ਦੀ ਹੈ ਜੀ, ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਆ, ਜ਼ਿਆਦਾ ਕੋਈ ਨਹੀਂ।
ਚਾਰਾਂ ਦੀ। ਫਿਰ 2-4 ਦਿਨ, 2-3 ਦਿਨ ਅੰਦਰ ਬਾਹਰ ਵੀ ਹੋ ਸਕਦੇ ਹਨਾ।
ਹਾਂ,
ਲਓ ਵੀ ਇਹ ਦੋਸਤੋ 4 ਮਹੀਨੇ ਕੰਪਲੀਟ ਕਰ ਗਈ ਆ ਗੱਬਣ। ਕਿਸੇ ਭਰਾ ਨੇ ਸਾਈ ਬਿਆਨਾ ਕਰਕੇ ਤਸੱਲੀ ਕਰਨੀ ਹੈ ਤੇ ਬਿਆਨਾ ਕਰਕੇ ਤੁਸੀਂ ਆਪਦਾ ਚੈੱਕ ਵੀ ਕਰਾ ਸਕਦੇ ਜੇ, ਬਾਕੀ ਪੇਮੈਂਟ ਬੇਸ਼ੱਕ ਬਾਅਦ ਵਿੱਚ ਦੇ ਦਿਓ।
ਵੇਖੀ ਜੀ, ਵੇਖੋ ਸੀਲ ਸਲੱਗ ਵੇਖ ਲਓ, ਕੋਈ ਥਣ ਵੇਖੋ ਆ,
ਸੋ ਮੱਝਾਂ ਨਾਲ ਦਾ ਥਣ ਆ, ਕਰਮ ਵਾਲੀ ਨੂੰ ਦੋਹਰਾ ਥਣ ਕਹਿ ਦਈਦਾ ਆਪਾਂ, ਜਾਂ ਫਿਰ ਕਹਿ ਦਈਦਾ ਵੀ ਮੱਝਾਂ ਨਾਲ ਦੇ ਥਣ ਆ ਵੇਖੋ।
ਦੋਵੇਂ ਬੰਨੇ ਬਹਿ ਕੇ ਚਵਾਈ ਕਰੋ ਇਹਦੀ, ਭਾਵੇਂ ਨਿੱਕਾ ਕਰ ਲੇ, ਵੱਡਾ ਕਰ ਲੇ, ਕੋਈ ਬੁੱਢੀ ਕਰ ਲੇ, ਬੰਦਾ ਕਰ ਲੇ, ਜਨਾਨੀ, ਕੁਛ ਨਾ ਕੁਛ ਨਹੀਂ ਇਹਨੂੰ ਕੋਈ ਆਂਦੀ ਹੈ।
ਹਾਂ ਆਹਾ, ਤੇ ਕੋਈ ਓਦਾਂ ਜਿਵੇਂ ਆਪਣਾ ਭਾਜੀ ਜਿਵੇਂ ਘਰੇ ਲੇਡੀਜ਼ ਦੀ ਚਵਾਈਆਂ ਕਰਦੀਆਂ ਨੇ, ਮਤਲਬ ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਪੈਂਦੀ ਨਿਆਣਾ ਨਿਊਣਾ।
ਹਾਂਜੀ, ਨਹੀਂ ਜੀ, ਨਹੀਂ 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 ਹਾਂਜੀ, ਪਾਉਣਾ ਤੇ ਪਾ ਲਏ, ਅਸੀਂ ਪਾ ਵੀ ਲੈਨੇ ਆ ਜੀ।
ਠੀਕ ਆ ਜੀ,
ਅਸੀਂ ਦੋਵੇਂ ਬੰਦੇ ਬਹਿ ਕੇ ਚੋਨੇ ਪਾ ਲੈਨੇ, ਵੰਗਾ ਵੀ ਪਾ ਲੈਨੇ।
ਠੀਕ ਆ। ਓਕੇ ਭਾਜੀ, ਇਹ ਵੀ ਖੋਲ ਕੇ ਇੱਕ ਵਾਰੀ ਆਪਾਂ ਮਾੜਾ ਤੋੜ ਕੇ ਦਿਖਾ ਦਈਏ। ਸੋ ਕਿਸਾਨ ਵੀਰੋ, ਇਹ 25 ਲੀਟਰ ਤੋਂ ਪਲੱਸ ਜਿਹੜਾ ਦੁੱਧ ਚਵਾਉਂਦੀ ਰਹੀ ਆ ਦੂਜੇ ਸੂਬੇ, ਇਸ ਵਾਰ ਤੀਜਾ ਸੂਆ ਇਸ ਵਾਰ ਨੇ ਸੂਣਾ। ਕੱਦ ਵੱਡਾ, ਕ੍ਰੋਸ ਬਰੀਡ ਆ, ਰੇਟ ਬਹੁਤ ਜ਼ਿਆਦਾ ਵਾਜਬ ਜਾਇਜ਼ ਰਹੂਗਾ। ਕੋਈ ਵੀ ਸੱਜਣ ਮੇਰਾ ਭਰਾ ਹੱਥ ਪਾ ਸਕਦਾ। ਵੱਡੀ ਵੈੜ ਆ, ਉਹ ਵੀ ਚਲੋ ਅੱਜ ਤੋਕੜ ਗੱਬਣ ਟਾਈਮ ਪੀਰੀਅਡ ਦੇ ਵਿੱਚ ਚੱਲ ਰਹੀ ਆ ਤੇ ਜਾਇਜ਼ ਮੁੱਲ ਦੇ ਵਿੱਚ ਆ। ਸੋ ਦੁੱਧ ਕੋਈ ਭਰਾ ਜਿਵੇਂ ਸੱਜਰ ਵੈੜ 12-13 ਲੀਟਰ ਵਾਲੀ ਖਰੀਦਦਾ, ਵੀ ਮੈਨੂੰ ਲੱਗਦਾ ਵੀ ਫਿਰ ਵੀ 5-7 8 ਹਜ਼ਾਰ ਰੁਪਇਆ ਤੁਹਾਨੂੰ ਅੱਜ ਵੱਧ ਹੀ ਖਰਚਣਾ ਪਊਗਾ। ਤੇ ਵੈੜ ਦਾ ਵੀ ਨਹੀਂ ਪਤਾ ਵੀ ਛੋਟੀ ਮਿਲ ਜੇ, ਠੀਕ ਆ। ਪਰ ਇਹ ਵੈੜ ਕੱਦ ਕਾਠ ਤੁਸੀਂ ਵੇਖੋਗੇ ਪੂਰੀ ਵੱਡੀ ਆ। ਕੋਈ ਵੀ ਸੱਜਣ ਇੱਥੇ ਆਉਂਦਾ ਤੇ ਇਹ ਗੱਲ ਝੁਠਲਾ ਨਹੀਂ ਸਕਦਾ ਕੋਈ ਵੀ ਭਰਾ ਵੀ ਵੈੜ ਵੱਡੀ ਕਹੀ ਗਈ ਹੈ ਤੇ ਨਿਕਲੀ ਛੋਟੀ ਆ। ਆਹ ਦੇਖੋ, ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਮੇਰਾ ਭਰਾ ਮਾਰੋ ਝਾਤ, ਇੱਧਰ ਦੇਖੋ। ਸੋ ਥਣ ਬਹੁਤ ਸੋਹਣਾ ਲੱਗਾ, ਠੀਕ ਆ ਜੀ। ਸੋ ਜਿੱਦਾਂ ਆਪਾਂ ਮੱਝਾਂ ਦਾ ਥਣ ਵੇਖ ਲਿਆ ਤੇ ਇਹ ਵੇਖ ਲਿਆ ਥਣ, ਬਿਲਕੁਲ ਉਦਾਂ ਦਾ ਥਣ ਕਰਮ ਵਾਲੀ ਨੂੰ। ਕੱਦ ਕਾਠ ਬਹੁਤ ਪਿਆਰਾ। ਆ ਦੇਖੋ, ਕੱਲ ਕੋਈ ਗਰਮ ਸਿਰ ਤੇ ਕੋਈ ਚੀਜ਼ ਪਾਉਣੀ, ਕੋਈ ਸੱਜਾ ਖੱਬਾ ਹੋਣਾ, ਠੀਕ ਆ ਜੀ, ਉਹਦੀ ਕਿਸੇ ਭਰਾ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀਗੀ। ਅੱਜ ਮੇਰਾ ਵੀਰ ਕੋਈ ਵੀ ਆਉਂਦਾ ਤੇ ਆਪਣੀ ਤਸੱਲੀ ਦੇ ਲਈ ਤੁਸੀਂ ਚੈੱਕ ਕਰਵਾ ਸਕਦੇ ਜੀ।
ਸੋ ਕਿਸੇ ਰਕਮ ਦੀ ਕੋਈ ਸਾਈਡ ਨਹੀਂ ਗੀ, ਕੋਈ ਬਾਈ ਦਾ ਰੌਲਾ ਨਹੀਂਗਾ, ਇੱਕ ਸਾਰ ਹੀ ਬਿਲਕੁਲ ਪਿੱਛੋਂ ਪੱਧਰ ਲੇਵਾ, ਠੀਕ ਆ ਜੀ। ਆਹ ਦੇਖੋ। ਓਕੇ ਭਾਜੀ, ਮੁੱਲ ਕੀ ਡਿਮਾਂਡ ਕਰਦੇ ਪਏ ਇਸ ਵੈੜ ਦੀ?
ਸੰਧੂ ਸਾਹਿਬ, ਇਹ ਆਪਾਂ 45,000 ਦੀ ਦੇ ਦਈਏ।
45,000 ਦੀ ਦੇ ਦਿਓ, 45 ਦੀ ਦੇ ਦਈਏ, ਪਰ ਕਰਕੇ ਜਾਇਜ਼ ਦਈਏ, ਮਾਨਤਨ ਹੋਰ ਕਰ ਦਈਏ।
ਹਾਂਜੀ। ਚਲੋ 43 ਦੀ ਦੇ ਦਿੰਦੇ ਫਿਰ, ਦੋ ਹੋਰ ਛੋਟ ਕਰ ਦਿੰਦੇ।
43 ਦੀ ਨਾ 43 ਤੇ ਨਾ ਹੀ 42 ਤੇ ਨਾ ਹੀ 41, ਇੱਕੋ ਇੱਕ ਗੱਲ ਕਰੀਏ, 40,000 ਤੋਂ ਕੋਈ ਖੁਸ਼ੀ ਨਾਲ 100 ਰੁਪਇਆ ਭਾਵੇਂ ਰੱਸਾ ਛੋੜ ਛੜੀਆ ਕਰਦੇ ਆ ਜੀ।
ਹਾਂਜੀ। ਚਲੋ ਸੰਧੂ ਸਾਹਿਬ, ਦੇ ਦਿਆਂਗੇ ਫਿਰ, ਵੇਖੀ ਜਾਊਗੀ।
ਆ ਠੀਕ ਆ ਜੀ,
ਹਾਂ, ਉਹ ਜ਼ਿਆਦਾ ਉਹੀ ਫੋਨ ਲਾਵੇ, ਆਪਾਂ ਨੂੰ ਜ਼ਿਆਦਾ ਮੱਥਾ ਨਹੀਂ ਜਿਹਦੇ ਚ ਵੱਜਣਾ।
ਬਿਲਕੁਲ ਜੀ।
ਹਾਂਜੀ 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 ਹਾਂਜੀ
ਮੈਂ ਤਾਂ ਪਹਿਲਾਂ ਹੀ ਆਪਾਂ ਤੁਹਾਨੂੰ ਦੱਸਿਆ ਵੀ ਰਿਕਾਰਡ ਹੀ ਤੋੜ ਤੇ ਆ ਵੀ ਗੱਲ ਕਾਹਦੀ ਆ। ਲਓ ਵੀ ਇਹ ਤੋਕੜ ਗੱਬਣ ਵੈੜ ਆ, ਸਿਰਫ 40,000 ਦੀ ਮਿਲਣੀ ਹੈ ਭਰਾਵਾਂ ਨੂੰ, 12-13 ਕਿਲੋ ਦੁੱਧ। ਬਾਕੀ ਮੇਰਾ ਭਰਾ ਗਾਂ ਨੀਗਾ, ਆਪਾਂ ਕਹਾਂਗੇ ਵੀ ਮੱਝ ਹੀ ਲੈ ਕੇ ਜਾਓਗੇ ਤੁਸੀਂ, ਠੀਕ ਆ ਜੀ। ਸਮਾਂ ਕਰਮਾਂ ਲਈ ਅੱਧਾ ਸਮਾਂ ਖਿੱਚ ਕੇ ਲੈ ਗਈ ਹੈ ਵੀ 4 ਮਹੀਨੇ ਕੰਪਲੀਟ ਆ, ਅੱਗੇ 5 ਮਹੀਨੇ ਦਾ ਸਮਾਂ ਇਹਦਾ ਬਾਕੀ ਆ। ਪਸੰਦ ਆਊਗੀ ਵੀਰਾਂ ਨੂੰ, ਕੋਈ ਛੱਡਦਾ ਨਹੀਂਗਾ। ਇੱਧਰ ਇੱਕ ਦੋਸਤੋ ਜਿਹੜੀ ਕੱਟੀ ਤੁਹਾਨੂੰ ਦਿਖਾਉਣੀ ਆ, ਪਹਿਲਾਂ ਵੀ ਜ਼ਿਕਰ ਕੀਤਾ ਸੀ, ਇਹਦੀ ਮਦਰ ਪਿਛਲੇ ਸਾਲ ਆਪਾਂ ਸੇਲ ਕੀਤੀ ਸੀਗੀ ਇਸੇ ਕਿੱਲੇ ਤੋਂ।
ਹਾਂਜੀ
ਲੰਡੀ ਸੀ ਭਾਜੀ ਨਾ, ਮੈਂ ਵੱਡੀ ਪੂਰੇ ਵੱਡੇ ਪੱਲੇ ਦੀ ਸੀ।
ਹਾਂਜੀ। ਲੰਡੀ ਜੀ, ਲੰਡੀ। ਉਹ ਪੂਰੀ ਵਜਨ ਲੋਡ ਵਾਲੀ, ਵੱਡੇ ਵਾਲੀ ਸੀ। ਬਸ ਉਦੋਂ ਦੀ ਮੈਂ ਆਪਾਂ ਵੇਚੀ ਤੇ ਹੁਣ ਡੰਗਰ ਲੱਗੇ ਜੇ ਵੇਚਣ।
ਹਾਂ
ਤੁਸੀਂ ਉਦੋਂ ਵੀਡੀਓ ਬਣਾ ਕੇ ਗਏ ਹੋ, ਇੱਥੇ ਆਏ ਹੋ ਲਾਗੇ ਸਾਡੇ।
ਆ ਪਿਛਲੇ ਸਾਲ ਦੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਭਾਜੀ ਦੁੱਧ ਵੀ 15, 16 16 ਸਰੀ ਸੀ, ਠੀਕ ਆ।
ਹਾਂਜੀ। 15-16 ਕਿਲੋ ਖੁੱਲਾ ਉਹਦੇ ਥੱਲੇ ਤੋਂ।
ਉਸੇ ਦੀ ਧੀ ਆ ਨਾ ਆ
ਹਾਂਜੀ, ਉਸੇ ਦੀ ਸੀ ਧੀ ਆ ਤੇ ਇਹ ਅਭਿਮਨੂ ਦੀ ਬੱਚੀ ਆ, ਜਿਹੜੇ ਵੀਰਾਵਾਲ ਦੀ, ਮਤਲਬ ABC ਸੀਮਨ ਵਾਲੇ ਦੀ।
ਅਭਿਮਨਿਊ ਦੀ, ਆ ਵੀਰਾਂ ਵਾਲੀ, ਬਿਲਕੁਲ ਹਾਂਜੀ, ਸੀਮਨ ਬੈਂਕ ਦਾ ਅਭਿਮਨਿਊ ਦੀ ਦੋਸਤੋ ਇਹ ਜਿਹੜੀ ਧੀ ਆ।
ਹਾਂਜੀ।
ਬਾਕੀ ਇੱਧਰ ਇੱਕ ਮੋਟੇ ਤੌਰ ਤੇ ਮੈਂ ਕੈਮਰਾ ਮਾਰ ਕੇ ਦਿਖਾ ਦਿਆਂ। ਕਈ ਵਾਰ ਹੁੰਦਾ ਦੋਸਤੋ ਵੀ ਪਸ਼ੂ ਇਹ ਨਹੀਂ ਵੀ ਕੋਈ ਦੇਸੀ ਜਾਂ ਟੀਕਾ ਮਿਲਿਆ ਤੇ ਉਹ ਵੀ ਰਖਾ ਲਿਆ।
ਇਹ ਅਰਜਨ ਦੀ ਆ ਜੀ।
ਇਹ ਅਰਜਨ ਦੀ ਆ, ਠੀਕ ਆ ਜੀ।
ਹਾਂਜੀ। ਤੇ ਉਹ ਪੰਚਾਇਤੀ ਸਾਹਣ ਦੀ ਉੱਥੋਂ ਲਿਆਂਦੀ ਆਪਾਂ ਹਰਿਆਣੇ ਤੋਂ, ਉਹ 18-20 ਕਿਲੋ ਪਹਿਲੇ ਸੂਏ ਦਿੱਤਾ ਉਹਨੇ।
ਆ ਠੀਕ ਆ ਜੀ, ਠੀਕ ਹੈ, ਠੀਕ ਹੈ।
ਇਹ ਉਹਦੀ ਬੱਚੀ ਪਹਿਲੇ ਸੂਏ ਦੀ। ਹਾਂਜੀ।
ਲਓ ਵੀ ਇਹ ਅਰਜਨ ਦੀ ਆ, ਇਹ ਅਰਜਨ ਦੀ ਜਿਹੜੀ ਹੈ,
ਇਹ ਵੀ 8 ਮਹੀਨੇ ਦੀ ਗੱਭਣ ਹੁਣ। ਹਾਂਜੀ, ਇਹ ਅਰਜਨ ਦੀ ਆ, ਗਾਂ ਸਿਕੰਦਰ ਤੋਂ ਗੱਭਣ ਆ, ਲక్ష్ਮੀ ਡੇਰੀ ਵਾਲੇ ਦਾ।
ਠੀਕ ਹੈ।
ਹਾਂਜੀ।
ਸੋ ਮਾਲ ਦੋਸਤੋ ਚੰਗਾ ਰੱਖਿਆ। ਬਾਕੀ ਚਲੋ ਨਸਲ ਬਰੀਡ ਦਾ ਵੀ ਕਾਫੀ ਸ਼ੌਂਕ ਆ, ਪ੍ਰੇਮ ਪਿਆਰ ਵੀ ਆ ਮੋਹਰਾ ਬਰੀਡ ਦੇ ਨਾਲ ਵੀ। ਪਿਛਲੀ ਵੀਡੀਓ ਦੇ ਵਿੱਚ ਮਦਰ ਸੇਲ ਕੀਤੀ ਸੀ ਤੇ ਅੱਜ ਭਾਜੀ ਉਹਨਾਂ ਦਾ ਵਿਚਾਰ ਬਣਿਆ ਵੀ ਇਹ ਕੱਟੀ ਜਿਹੜੀ ਆ ਖਰਚ ਲਈਏ, ਇਹਨੂੰ ਸੇਲ ਕਰ ਦਈਏ। ਬਾਕੀ ਕੱਟੀ ਦੇ ਚਾਰ ਥਾਣੀ ਆ, ਕੋਈ ਕਿਸੇ ਰਕਮ ਦਾ ਬੱਚਾ ਬੁੱਚਾ ਨਹੀਂ
ਬਿਲਕੁਲ ਜੀ, ਕੋਈ ਨਾ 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 ਕੋਈ ਉਹਦਾ ਨਹੀਂ ਵੇਖ ਸਕਦੇ ਕੋਈ, ਆਪਾਂ ਵਿਖਾ ਦਿੰਦੇ ਆ।
ਆ। ਲਓ ਵੀ ਕੱਟੀ ਇਹ ਦੋਸਤੋ ਝੋਟੀ ਬਹੁਤ ਪਿਆਰੀ ਆ, ਬਾਕੀ ਚੰਗੇ ਰਿਕਾਰਡਰ ਸਾਹਣ ਦੀ ਧੀ ਆ। ਆਹ ਦੇਖੋ ਜੀ, ਆਹ ਦੇਖੋ। ਸੋ ਚਾਰੇ ਥਾਣ ਆ, ਕੋਈ ਕਿਸੇ ਰਕਮ ਦੀ ਵੈਸੇ ਕੋਈ ਫੂਡ ਛਾਂਗ ਨਹੀਂ ਗੀ। ਮਦਰ ਜਿਹੜੀ ਹੈ ਦੋਸਤੋ ਇਹਦੀ ਆਪਾਂ ਤੁਹਾਨੂੰ ਪਿਛਲੇ ਸਾਲ ਦਿਖਾਈ ਸੀਗੀ। ਸੋ 15 16 16 ਲੀਟਰ ਦੀ ਸ਼ਹਿਦੀ ਤੇ ਉਹ ਭਾਜੀ ਰਾਜੂ ਉਹਨਾਂ ਨੇ ਸੇਲ ਕੀਤੀ ਸੀਗੀ।
ਉਹਨਾਂ ਦਾ ਫੋਨ ਆਪਾਂ ਨੂੰ ਅੱਜ ਵੀ ਆਉਂਦਾ ਜੀ, ਉਹ ਅੱਜ ਵੀ ਕਹਿੰਦੇ ਵੀ ਉਹੋ ਜਿਹੀ ਮੱਝ ਹੈਗੀ ਤੇ ਦਿਓ ਸਾਨੂੰ।
ਆ ਠੀਕ ਆ ਜੀ। ਅੱਜ
ਤੇ ਚਲੋ ਆਪਣੀ ਵੀ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਝੋਟੀ ਤਾਂ ਹੁਣ ਬਣੀ ਆ, ਬਸ ਤੁਹਾਨੂੰ ਪਤਾ ਹੀ ਲੱਗਣ ਦੇ ਰੋਗ ਤੇ ਆ, ਹੋਰ 2-3 ਮਹੀਨਿਆਂ ਨੂੰ ਲੱਗ ਜੂਗੀ।
ਨਹੀਂ ਵਜਨ ਵੁਜਨ ਪੂਰਾ ਕਰੀ ਬੈਠੀ ਹੈ ਕਰਮਾਂ ਦੀ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਹੈ ਵੀ ਮੈਨੂੰ ਤੇ ਫਿਰ 2-2.5 ਸਾਲ ਦੀ ਹੋਊਗੀ।
ਬਸ ਇੰਨੀ ਕੀ ਆ ਜੀ, ਇਹ 2 ਤੋਂ 1-2 ਮਹੀਨੇ ਉੱਤੇ ਹੋ ਗਏ।
ਵੀ ਦੋਂਦੀ ਦੰਦੀ ਫਿਰ ਹੋ ਗਈ ਹੋਊਗੀ।
ਨਹੀਂ, ਮੇਰੇ ਹਿਸਾਬ ਨਾਲ ਤਾਂ ਹੋ ਗਈ ਹੋਵੇ ਤੇ ਸ਼ਾਇਦ ਹੋ ਗਈ ਵੀ ਹੋਵੇ, ਅਜੇ ਦੰਦ ਸਿੱਟਿਆ ਭਾਵੇਂ ਹੋਵੇ ਕੋਈ, ਇਹ ਨਹੀਂ ਵੀ ਦੋ ਨਾਲੇ ਦੰਦ ਪੂਰੇ ਕਰ ਗਈ ਹੋਊ।
ਅੱਛਾ, ਠੀਕ ਹੈ ਜੀ। ਲਓ ਵੀ ਸੋ ਦੋਸਤੋ, ਵੈਸੇ ਕਨਫਰਮ ਜਿਹੜਾ ਆਪਾਂ ਕਰ ਲਿਆ ਵਾ, ਕਈ ਵਾਰ ਨਵੀਂ ਝੋਟੀ ਆ, ਥੋੜਾ ਜਿਹਾ ਕੋਈ ਵੀ ਭਰਾ ਆਉਂਦਾ ਤੇ ਈਜ਼ੀਲੀ ਤੁਸੀਂ ਮੂੰਹ ਫੜ ਸਕਦੇ ਜੇ।
ਹਾਂਜੀ ਹਾਂਜੀ,
ਦੋਂਦ ਦੇ ਭਾਜੀ ਦੰਦ ਸੁੱਟ ਕੇ ਤੇ ਮਾੜੇ ਮਾੜੇ ਚੱਕੇ ਆ, ਬੁੱਟਾਂ ਦੇ ਵਿੱਚੋਂ ਮਾੜੇ ਮਾੜੇ ਚੱਕੇ ਆ ਇਹਨੇ।
ਮਾੜੇ ਜਿਹੇ ਕੱਢਣ ਡਈ ਅਜੇ ਦੋ। ਹਾਂਜੀ ਹਾਂਜੀ ਹਾਂਜੀ।
ਲਓ ਵੀ ਕੋਈ ਵੀ ਭਰਾ ਆਪਣੀ ਗੱਲਬਾਤ ਤੇ ਤੁਸੀਂ ਮੂੰਹ ਫੜ ਕੇ ਵੇਖ ਸਕਦੇ ਜੇ। ਦੋਂਦ ਦੇ ਸੱਟ ਕੇ ਤੇ ਮਾੜੇ ਮਾੜੇ ਚੱਕਣੇ ਸ਼ੁਰੂ ਕੀਤੇ ਆ। ਤੁਹਾਨੂੰ ਤਕਰੀਬਨ ਕੋਈ ਅੱਧਾ ਤਾਂ ਪੋਟਾ, ਮਤਲਬ ਕਹਿ ਲਓ ਵੀ ਮਾੜੇ ਮਾੜੇ ਦੰਦ ਦਿਖਾਈ ਦੇਣਗੇ ਜਿਹੜੇ ਚੱਕੇ ਆ।
ਹਾਂ,
ਝੋਟੀ ਬਹੁਤ ਪਿਆਰੀ ਆ, ਕੱਟੀ ਬਹੁਤ ਪਿਆਰੀ ਆ, ਬਾਕੀ ਆਸ ਲੱਗਣ ਵਾਲੀ ਆ, ਕੱਦ ਵਜਨ ਪੂਰਾ ਹੋਇਆ ਖੜਾ। ਅੱਜ ਮੇਰੇ ਭਰਾਵਾਂ ਨੇ ਲੈਣੀ ਹੈ ਤੇ 16 ਕਿਲੋ, 16 16 ਤੋਂ ਪਲੱਸ। ਇਹ ਮਦਰ ਦੀ ਧੀ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਇਹਦੀ ਭਾਜੀ ਕੀਮਤ ਕੀ ਆ?
ਇਹਦਾ 45,000 ਲਵਾਂਗੇ ਸੰਧੂ ਸਾਹਿਬ।
45,000।
ਹਾਂਜੀ
ਕੋਈ ਕਰਕੇ ਜਾਇਜ਼ ਦੇ ਦਈਏ। ਚਲੋ ਕੋਈ ਸਾਲ ਬੰਨੇ ਆ ਵੀ ਜੇ ਅੱਜ ਕੋਈ ਹੀਟ ਚ ਆਉਂਦੀ ਹੈ ਤੇ ਸਾਲ ਸਾਂਭਣੀ ਪੈਂਦੀ ਹੈ ਜੀ।
ਸੰਧੂ ਸਾਹਿਬ, ਝੋਟੀ ਵੀ ਤੇ ਹੁਣ ਬਣੀ ਪਈ ਲੱਖ ਸਵਾ ਲੱਖ ਦੀ ਝੋਟੀ। ਆਪਾਂ ਉਦੋਂ ਤੁਹਾਨੂੰ ਪਤਾ 1,10,000 ਦੀ, 15,000 ਦੀ ਇਹਦੀ ਮੱਝ ਮਾਂ ਵੇਚੀ ਸੀ।
ਆਹ ਬਿਲਕੁਲ ਬਿਲਕੁਲ।
ਤੇ ਚਲੋ 43 ਦੇ ਦਿਓ ਜੀ ਤੁਸੀਂ, 43 ਦੀ ਕਰ ਦਿਓ।
ਮੈਂ ਨਾ ਵੀ ਇਹ ਵੀ ਜੇ ਆਪਾਂ ਉੱਥੇ ਲੈ ਆਈਏ, ਜੇ 43,000 ਦਾ ਤੋਂ ਭਾਵੇਂ ਜਾਂ 41 ਦੇ ਦਈਏ ਜਾਂ 42 ਦੀ, ਜੇ ਸਾਰੀਆਂ ਕਸਾਂ ਕਢਾਉਣੀਆਂ ਨੇ ਫਿਰ 40,000 ਦੀ।
ਫੇਰ ਛੋੜ ਨਹੀਂ ਹੋਣੀ ਜੀ, 40,000 ਦੀ ਦੇ ਦਿਆਂਗੇ ਸੰਧੂ ਸਾਹਿਬ ਦੇ ਕਹਿਣੇ ਤੇ।
ਮੈਂ ਨਾ ਵੀ ਗੱਲਾਂ ਹੀ ਗਾਂਹ ਹੋ ਗਈਆਂ ਫਿਰ।
ਹਾਂਜੀ, ਦੇ ਦਿਆਂਗੇ 40 ਦੀ।
ਲਓ ਜੀ, 40,000 ਦੀ ਇਹ ਆਪਣੇ ਭਰਾਵਾਂ ਨੂੰ ਮਿਲ ਜੂਗੀ। ਕੱਟੀ 200 ਕੱਟੀ ਆ। ਕੋਈ ਭਰਾ ਖੜੂਗਾ ਤੇ ਕੱਲ ਨੂੰ ਯਾਦ ਕਰੂਗਾ ਵੀ ਕਿਸੇ ਥਾਂ ਟਿਕਾਣੇ ਤੋਂ ਕੋਈ ਚੀਜ਼ ਲੈ ਕੇ ਆਂਦੀ ਸੀ। ਬਾਕੀ ਮੇਰਾ ਭਰਾ
ਬਾਕੀ ਸੰਧੂ ਸਾਹਿਬ, ਇਹ ਮੈਨੂੰ ਆਪ ਨੂੰ ਇਹ 60-70 ਹਜ਼ਾਰ ਚ ਪੈਣ ਡਈ ਆ। ਇਹਨੇ ਦੁੱਧ ਪੀ ਕੇ ਕੱਟੀ ਬਣੀ ਆ, ਕੱਟੀ ਰੁਲੀ ਖੁਲੀ ਕੱਟੀ ਥੋੜੀ ਆ।
ਸਹੀ ਹੈ ਭਾਜੀ, ਸਹੀ ਹੈ,
ਇਹ ਹੁਣ ਮੈਂ ਵੀ ਪਤਾ ਨਹੀਂ ਕਿਉਂ ਵੇਚਣ ਡਿਆ, ਕਿਹੜੀ ਗੱਲ, ਕੋਈ ਮਜਬੂਰੀਆਂ ਘਰਾਂ ਦੀਆਂ ਹੁੰਦੀਆਂ। ਡੰਗਰ ਤੁਹਾਨੂੰ ਪਤਾ ਇਸ ਤਰ੍ਹਾਂ ਕੋਈ ਦਿੰਦਾ ਡੰਗਰ ਏਡਾ ਕਰਕੇ।
ਸਹੀ ਹੈ, ਸਹੀ ਹੈ, ਸਹੀ ਹੈ। ਨਹੀਂ ਭਾਜੀ ਬਿਲਕੁਲ, ਇੱਥੋਂ ਆਹ ਸਟੇਜ ਤੱਕ ਲਿਆਉਂਦੇ ਵਾਕਈ ਜਿਹੜਾ 50 60 50 ਹਜ਼ਾਰ ਤੋਂ ਉੱਤੇ ਖਰਚਾ ਆਈ ਜਾਂਦਾ।
ਹਾਂ, ਆਇਂਦਾ ਆਇਂਦਾ ਨਹੀਂ ਮੇਰੀ ਉਹ ਥੋੜੀ ਆਦਤ ਹੈ, ਟੱਪ ਮਗਰੋਂ ਵਿਖਾਵਾਂਗੇ ਬੱਚੀ ਵੀ ਇੱਕ 3-4 ਮਹੀਨਿਆਂ ਦੀ।
ਹਾਂ ਹਾਂ,
ਇਹ 6 ਕਿਲੋ 5 ਕਿਲੋ ਦੁੱਧ ਪਿਆਈਦਾ ਇਹਨਾਂ ਨੂੰ 2-3 ਮਹੀਨੇ ਪਹਿਲਾਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਦੋਸਤੋ ਅੱਜ ਝੋਟੀ ਮਿਲਣੀ ਹੈ ਸਿਰਫ 40,000 ਦੀ। ਅਭਿਮਨਿਊ ਦੀ ਜਿਹੜੀ ਦੋਸਤੋ ਇਹ ਝੋਟੀ ਆ, ਟੀਕਾ ਤੁਹਾਨੂੰ ਨੋਟ ਕਰਾ ਦਿੱਤਾ। ਚਾਰੇ ਥਣ ਮੋਟੇ ਬਿਲਕੁਲ ਹੱਥ ਦੇ ਬੂਠੇ ਵਰਗੇ।
ਬਿਲਕੁਲ ਵਿਰਲ ਵਿਰਲ ਵੀ ਪੂਰੀ ਜ਼ਿਆਦੀ ਹੈ ਜੀ ਥੱਲੇ।
ਹਾਂ, ਵੰਡ ਵਿਰਲ ਚੰਗੀ ਆ, ਸਪੇਸ ਗੈਪ ਚੰਗਾ।
ਹਾਂ, ਬਹੁਤ ਵਿਰਲ। ਹਾਂਜੀ
ਬਾਕੀ ਮੇਰਾ ਭਰਾ ਜਿਹੜਾ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੀ ਚੱਲੇ। ਠੀਕ ਆ ਜੀ। ਆਹ ਦੇਖੋ, ਬਹੁਤ ਵਧੀਆ।
ਹਾਂਜੀ,
ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਜੋੜੀ ਵਿਖਾਉਣੀ ਆਪਾਂ ਜਰਮਨ shafred dog ਦੀ। ਆ ਜਾਓ, ਉਧਰ ਵੀ ਲੈ ਚੱਲਦੇ ਆ। ਆਹ ਦੇਖੋ ਜੀ, ਹਾਂ,
ਆਹ ਵੇਖੋ ਜੀ, ਇਹਦੀ ਏਜ ਸਿਰਫ ਅਜੇ 5 ਮਹੀਨੇ ਆ, 5.5 ਮਹੀਨੇ।
ਉਮਰ 5 ਮਹੀਨੇ ਦੀ।
ਹਾਂਜੀ, ਇਹ ਜਰਸੀ ਆ ਜੀ ਪ੍ਰੀਤ ਸਾਹਿਬ ਦੀ ABS ਦੀ।
ਠੀਕ ਹੈ। ਜਰਸੀ ਆ ਗਈ ਹੈ ਭਾਜੀ, ABS ਪ੍ਰੀਤ ਦੀ ਆ ਗਈ ਹੈ।
ਹਾਂਜੀ, ਇਹ ਸ਼ੌਂਕ ਕਰਾਉਣ ਦਾ, ਇਹਦਾ ਕੋਈ ਮੁੱਲ ਜਾਂ ਫੋਨ ਨਹੀਂ ਇਹਦਾ ਲੱਗਣਾ ਜੀ। ਇਹ ਆਪਾਂ ਸਿਰਫ ਤੁਹਾਨੂੰ ਵੀਰਾਂ ਨੂੰ ਸ਼ੌਂਕ ਕਰਾਇਆ, ਜਿਸ ਤਰ੍ਹਾਂ ਮੈਂ ਪਰਲੀ ਕੱਟੀ ਦਾ ਸ਼ੌਂਕ ਕਰਾਉਣ ਡਿਆ ਵੀ ਦੋਂਦੀ ਕੱਟੀ ਮੇਰੀ 8 ਮਹੀਨਿਆਂ ਦੀ ਗੱਭਣ ਆ।
ਹਾਂ ਆ ਹਾਂ ਹਾਂ, ਜਿਹੜੀ ਚੀਜ਼ not for sale ਆ, ਨਾਟ ਫੋਰ ਸੇਲ ਆ।
ਹਾਂਜੀ, ਨਹੀਂ, ਹਾਂਜੀ,
ਇੱਕ ਆਪਾਂ ਬਿਲਕੁਲ ਪੱਪੀ ਤੁਹਾਨੂੰ ਵਿਖਾ ਦਿੰਦੇ ਆ, ਜਰਮਨ ਸ਼ੈਫਰਡ ਆ ਡਬਲ ਕੋਟ ਦੇ ਵਿੱਚ, ਠੀਕ ਆ ਜੀ। ਬਾਕੀ ਪ੍ਰੋਪਰ ਡਿਟੇਲ ਆਪਾਂ ਭਾਜੀ ਰਾਜੂ ਹੋਣਾਂ ਤੋਂ ਲੈ ਲਾਂਗੇ। ਸੋ 1 ਮੰਥ ਦੀ ਇਹਨਾਂ ਦੀ ਉਮਰ ਆ। ਬਾਕੀ ਫੀਮੇਲ ਇਹ ਇੱਕ ਵਾਰੀ ਪੂਰੀ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਆਹ ਦੇਖੋ।
ਛੱਡ ਹੀ ਦਿੰਦੇ ਜੀ ਆਪਾਂ, ਤੋੜ ਦਿੰਦੇ ਇਹਨਾਂ ਨੂੰ।
ਸੋ ਫੀਮੇਲ ਨੇ, ਬਾਕੀ ਇਹਨਾਂ ਦੀ ਜਿਹੜੀ ਦੋਸਤੋ ਬਲੱਡ ਲਾਈਨ ਆ ਉਹ ਵੀ ਬਹੁਤ ਚੰਗੀ ਆ। ਇਹ ਮੈਨੂੰ ਲੱਗਦਾ ਭਾਜੀ ਜਿਹੜੇ ਫਾਦਰ ਤੋਂ ਮੀਟਿੰਗ ਹੋਈ ਇਹਨਾਂ ਦੀ ਮਦਰ ਦੀ, ਉਹ ਤਕਰੀਬਨ ਤੁਸੀਂ ਦੱਸਿਆ ਵੀ ਜਿਹੜਾ ਉਹਨਾਂ ਦਾ ਗਾਂਹ ਫਾਦਰ ਸੀਗਾ ਉਹ ਰਸ਼ੀਅਨ ਇੰਪੋਰਟ ਸੀਗਾ।
ਹਾਂਜੀ ਹਾਂਜੀ ਹਾਂਜੀ, ਐਕਸਪੋਰਟ ਹੋ ਗਿਆ, ਉਧਰੋਂ ਆਇਆ ਬਾਹਰੋਂ ਜੀ, ਮਾਂ ਤੇ ਪਿਓ ਦੋਵੇਂ ਚੀਜ਼ਾਂ ਹੀ ਰਸ਼ੀਆ ਤੋਂ।
ਠੀਕ ਹੈ ਜੀ।
ਇਹ 2.5 ਲੱਖ ਰੁਪਏ ਦਾ ਕੁੱਤਾ ਆਪਣੇ ਲਾਗੇ ਮੂਸੇ ਪਿੰਡ ਆਇਆ ਵਾ, ਉਹਦੇ ਤੋਂ ਇਹਦੀ ਆਪਾਂ ਮੀਟਿੰਗ ਕਰਾਈ ਆ।
ਅੱਛਾ ਜੀ। ਹਾਂ,
ਉਹਨਾਂ ਦੀ ਫੀਸ ਜਾਂ ਤੇ 35,000 ਤੇ ਜਾਂ ਬੱਚਾ ਲੈਂਦੇ ਆ। ਮੇਰੇ ਕੋਲ ਬੱਚਾ ਲੈ ਕੇ ਗਏ, ਉਹਨਾਂ ਵੇਚਤਾ 35,000 ਦਾ।
ਰੰਗ ਕਿਹੜਾ ਕਲਰ ਸੀਗਾ?
ਜੈਡ ਬਲੈਕ ਹੈ ਜੀ ਉਹ ਕੁੱਤਾ।
ਹਾਂ, ਮੈਨੂੰ ਲੱਗਦਾ ਵੀ ਤੁਸੀਂ ਇੱਕ ਜਿਹੜਾ ਡੌਗ ਆ
ਇਹ ਆਪਣੇ ਜਿਹੜੇ ਉਹ ਚੰਡੀਗੜ੍ਹ ਜਾਣਾ ਜੀ, ਸੇਲ ਹੋ ਗਿਆ ਉਹ ਵੀ ਆਪਣਾ 35,000 ਦਾ।
ਸੇਲ ਕਰਤਾ।
ਹਾਂਜੀ, ਉਸ ਤਰ੍ਹਾਂ ਜੇ ਸ਼ੌਂਕ ਕਰਾਉਣਾ ਕਰਾ ਦਿੰਦੇ, ਕਿਸੇ ਨੇ ਨਹੀਂ ਵੇਖਿਆ ਕਾਲਾ ਜਰਮਨ ਸ਼ੈਫਰਡ ਕੇ।
ਠੀਕ ਆ। ਆ ਲਓ ਵਿਖਾਓ ਜੀ। ਲਓ ਵੀ ਵੈਸੇ ਫੀਮੇਲ ਜਿਹੜੀਆਂ ਦੋਸਤੋ ਵਿਕਾਊ ਆ, ਫੀਮੇਲ ਵਿਕਾਊ ਆ ਤੇ ਬਾਕੀ ਮੇਲ ਤੁਹਾਨੂੰ ਆਪਾਂ ਵਿਖਾ ਹੀ ਦਿੰਦੇ ਆ, ਠੀਕ ਆ ਜੀ। ਮੇਲ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇਹਦੇ ਲਈ ਤੁਸੀਂ ਕਾਲ ਨਾ ਕਰਿਓ ਕਿਉਂਕਿ ਇਹ ਦੋਸਤੋ ਕਾਲ ਦਾ ਉਹਦਾ ਵੇਖ ਚੁੱਕਿਆ, ਠੀਕ ਆ ਜੀ।
ਹਾਂਜੀ, ਵੇਖ ਲਓ ਪੂਰਾ। ਹਾਂਜੀ, ਬਿਲਕੁਲ ਜੈਡ ਬਲੈਕ, ਕਿਤੇ ਇੱਕ ਵਾਲ ਨਹੀਂ ਇਹਦੇ ਹੈਗਾ ਜੀ।
ਆਹ ਦੇਖੋ ਜੀ। ਸੋ ਬਿਲਕੁਲ ਬਹੁਤ ਪਿਆਰਾ ਜਿਹੜਾ ਦੋਸਤੋ ਇਹ ਮੇਲ ਵੇਖੋ ਤੁਸੀਂ, ਠੀਕ ਆ ਜੀ। ਬਾਕੀ ਜਿਹੜੀਆਂ ਪਰਲੀਆਂ ਦੋ ਫੀਮੇਲ ਨੇ ਇਹ ਦੋਨੋਂ ਅਵੇਲੇਬਲ ਨੇ ਸੇਲ ਦੇ ਲਈ, ਖਾਸ ਤੌਰ ਤੇ ਤੁਸੀਂ ਇਹਨਾਂ ਦੇ ਲਈ ਫੋਨ ਕਰ ਸਕਦੇ ਜੀ।
ਹਾਂਜੀ ਹਾਂਜੀ, ਆਹ ਦੋਵੇਂ ਆਪਣੀਆਂ ਆ। ਇਹਦੀ ਮਾਂ ਵੀ ਇਹਨਾਂ ਦੀ ਦਿਖਾ ਦਿਓ ਤੁਸੀਂ।
ਸੋ ਹੈਵੀ ਬੋਨ ਆਹ ਦੇਖੋ ਜੀ। ਸੋ ਮਦਰ ਇਹਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਆਹ ਸਾਹਮਣੇ ਇਹਦੀ ਮਦਰ ਆ ਤੇ ਡਬਲ ਕੋਟ ਦੇ ਵਿੱਚ ਦੋਸਤੋ ਇਹਦੀ ਮਦਰ ਆ, ਠੀਕ ਹੈ, ਜਰਮਨ ਸ਼ੈਫਰਡ, ਬਹੁਤ ਪਿਆਰੀ ਜਿਹੜੀ ਦੋਸਤੋ ਇਹ ਫੀਮੇਲ ਆ। ਤੇ ਬਾਕੀ ਜਿਹੜਾ ਮੂਸੇ ਪਿੰਡ ਦੇ ਵਿੱਚ ਇਹਨਾਂ ਦਾ ਫਾਦਰ ਆ, ਠੀਕ ਹੈ ਜੀ, ਡੌਗ ਦਾ ਪੱਪ ਦਾ, ਉਹ ਵੀ ਬਿਲਕੁਲ ਜੈਡ ਬਲੈਕ ਹੀ ਆ। ਤੇ ਉਹਨਾਂ ਨੇ ਭਾਜੀ ਦਾ ਵੀ ਇੱਕ ਕੁੱਤਾ ਲੈ ਲਿਆ ਸੀ, ਇੱਕ ਮੇਲ ਉਹਨਾਂ ਨੇ ਲੈ ਲਿਆ, ਇੱਕ ਜਿਹੜਾ ਇਹਨਾਂ ਸੇਲ ਕਰ ਦਿੱਤਾ ਤੇ ਦੋ ਜਿਹੜੇ ਅਵੇਲੇਬਲ ਨੇ। ਭਾਜੀ ਇੱਕ ਫੀਮੇਲ ਚੱਕਿਆ ਜੇ ਮਾੜੀ ਜੀ, ਇੱਕ ਚੱਕ ਲਿਓ ਭਾਜੀ। ਕੁਆਲਿਟੀ ਦੋਸਤੋ ਵੈਸੇ ਦੋਵਾਂ ਦੀ ਸੇਮ ਆ, ਇੱਕ ਬਿਲਕੁਲ ਚੁੱਕ ਕੇ ਤੁਹਾਨੂੰ।
ਬਿਲਕੁਲ ਸੇਮ ਜੀ, ਵਜਨ ਜੀ ਸਭ ਕੁਝ ਇੱਕੋ ਸੇਮ ਆ।
ਹਾਂ, ਆਹ ਦੇਖੋ ਜੀ, ਇਹ ਵੀ
ਭਾਜੀ ਇਹਦੇ ਥੱਲੇ ਵੇਖੋ ਸਪੋਰਟਸ ਪਾਰਟ, ਕੋਈ ਵਾਈਟ ਹੁੰਦੇ ਆਮ, ਕਈ ਇੱਥੋਂ ਕੋਈ ਪਹੁੰਚੇ ਤੋਂ ਕੋਈ ਕਿਤੋਂ, ਬਿਲਕੁਲ ਨਹੀਂ ਜੀ।
ਹਾਂ ਬਹੁਤ ਖੂਬਸੂਰਤ ਆ, ਠੀਕ ਆ ਜੀ। ਬਾਕੀ ਓਰੀਜਨਲ ਰੰਗ ਕਲਰ ਆ।
ਹਾਂਜੀ,
ਭਾਜੀ ਡਿਮਾਂਡ ਕੀ ਕਰਦੇ ਆ, ਸਿੰਗਲ ਦਾ ਕੀ ਰੇਟ ਆ? ਜੇਕਰ ਚਲੋ ਕੋਈ ਜੋੜੀ ਫੀਮੇਲਾਂ ਦੀ ਲੈਣੀ ਚਾਹੁੰਦਾ ਤਾਂ ਉਹਦੇ ਲਈ ਕੀ ਮਾਨਤਾਨ?
ਵੇਖੋ ਜੀ, ਜੇ ਕੋਈ ਜੋੜੀ ਲੈਂਦਾ ਵਾ ਉਹਦੇ 'ਚ ਆਪਾਂ ਸਿਰਫ 2000 ਦਾ ਮਾਨਤਾਨ ਕਰ ਸਕਦੇ ਹਾਂ, ਕਿਉਂਕਿ ਇੱਕ ਬੰਦੇ ਨੇ ਆਉਣਾ।
ਆ ਆ
ਇੱਕ ਲੈਣਾ ਤੇ 20,000 ਦਾ ਜੇ।
ਇੱਕ ਫੀਮੇਲ ਲੈਣੀ ਹੈ ਤੇ 20,000 ਦੀ ਆ।
ਹਾਂਜੀ, ਇੱਕ 20 ਮੈਂ ਲੈਣੀ ਹੈ ਤੇ 20,000 ਦੀ। ਉਹਨਾਂ ਦਾ ਜਿਹੜਾ ਭਰਾ ਜੇ ਉਹ ਆਪਾਂ 35,000 ਦਾ ਸੇਲ ਕੀਤਾ ਜੇ ਉੱਥੇ, ਮਤਲਬ ਚੰਡੀਗੜ੍ਹ। ਹਾਂਜੀ, ਡਾਕਟਰ ਕੋਲ ਗਿਆ।
ਚੰਡੀਗੜ੍ਹ ਜਾ ਰਿਹਾ ਆ, ਠੀਕ ਆ ਸਰ।
ਹਾਂਜੀ,
ਲਓ ਵੀ ਦੋਸਤੋ ਮੇਲ ਜਿਹੜਾ ਸੇਲ ਹੋ ਚੁੱਕਿਆ, 20,000 ਰੁਪਇਆ ਕੀਮਤ ਰਹੂਗੀ ਫੀਮੇਲ ਦੀ। ਬਹੁਤ ਵਧੀਆ ਚੰਗੀ ਕੁਆਲਿਟੀ।
ਤੇ ਜੋੜਾ ਲੈਣਾ ਫਿਰ 38 ਦਾ ਦੇ ਦਾਂਗੇ।
38 ਦਾ ਜੀ।
ਹਾਂਜੀ, ਜੋੜਾ 38 ਦਾ ਦੇ ਦਾਂਗੇ।
ਲਓ ਵੀ ਬਿਲਕੁਲ ਦੋਨੋਂ ਲੈਣੀਆਂ ਫੀਮੇਲ ਕਿਸੇ ਭਰਾ ਨੇ, 38,000 ਦੀ ਤੁਹਾਨੂੰ ਦੋਨੋਂ ਫੀਮੇਲ ਮਿਲ ਜਾਣਗੀਆਂ, ਠੀਕ ਆ ਜੀ।
ਹਾਂਜੀ,
ਤੇ ਬਾਕੀ ਬਹੁਤ ਸੋਹਣੇ ਕੁਆਲਿਟੀ ਵਾਲੇ ਬੱਚੇ ਆ। ਬਾਕੀ heavy bone, face quality, leg ਤੁਸੀਂ ਵੇਖ ਸਕਦੇ ਜੇ, ਟੇਲ ਵੇਖ ਸਕਦੇ ਜੇ।
ਪੂਛ ਵੇਖੋ ਜੀ, ਇੰਨੀ ਪੂਛ ਕੁੱਤੇ ਆਮ ਜਰਮਨ ਸ਼ੈਫਰਡ ਤੇ ਜਿੱਥੋਂ ਮਰਜ਼ੀ ਲੈ ਲਓ, ਪੂਛਾਂ ਵੇਖੋ ਇਹਨਾਂ ਦੀ।
ਹਾਂ, ਹਾਂਜੀ, ਬਹੁਤ ਵਧੀਆ। ਸੋ ਭਾਜੀ, ਅੱਜ ਆਪਣੇ ਕੋਲ ਇਹ ਐਨੀਮਲ ਸੀ ਜਿਹੜੇ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਆਪਣੇ ਕੰਟੈਕਟ ਨੰਬਰ ਜ਼ਰੂਰ ਕਰ ਦਿਓ ਸਾਂਝੇ।
98150 ਜੀ 42716।
ਆ ਠੀਕ ਹੈ ਜੀ।
ਹਾਂਜੀ, 98150 42716।
ਹਾਂ, ਠੀਕ ਲੈ ਲਿਆ ਜੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।